ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਬਾਦਲ ਸਾਹਿਬ, ਬਾਕੀ ਗੱਲਾਂ ਛੱਡੋ, ਸਾਰਿਆਂ ਨਾਲੋਂ ਪਹਿਲੇ ਅੱਜ ਪੰਜਾਬ ਦੀ ਕਿਸਾਨੀ ਨੂੰ ਇਹ ਗੱਲ ਦੱਸੋ ਕਿ ਨਰਿੰਦਰ ਮੋਦੀ ਤੁਹਾਡੇ ਕਹਿਣ 'ਚ ਹੈ ਕਿ ਨਹੀਂ ਕਿ ਮੋਦੀ ਸਾਹਿਬ, ਮੰਗੋਲੀਆ ਨੂੰ ਤੁਸੀਂ 1 ਬਿਲੀਅਨ ਡਾਲਰਸ ਦੇ ਸਕਦੇ ਹੋ, ਪੰਜਾਬ ਦੇ ਕਿਸਾਨ ਵਾਸਤੇ ਤੇ ਤੁਹਾਡੇ ਕੋਲ ਕਣਕ ਦੀ ਪੇਮੈਂਟ ਦੇ ਪੈਸੇ ਹੈ ਨਹੀਂ।
ਝੋਨੇ ਦੀ ਬਿਜਾਈ ਸ਼ੁਰੂ ਹੋਣ ਵਾਲੀ ਹੈ। ਸੱਤਾ ਧਿਰ ਤਾਂ ਪਤਾ ਨਹੀਂ ਕਿਸਾਨਾਂ ਦੇ ਮੁਸ਼ਕਲਾਂ ਨੂੰ ਲੈ ਕੇ ਕਿੰਨੀ ਗੰਭੀਰ ਹੈ, ਪਰ ਹਾਂ, ਵਿਰੋਧੀਆਂ ਨੇ ਜ਼ਰੂਰ ਕਿਸਾਨਾਂ ਦਾ ਮੁੱਦਾ ਫੜ ਮੈਦਾਨ ਭਖਾ ਲਿਆ ਹੈ। Punjab congress ਦੇ ਪ੍ਰਧਾਨ pratap singh bajwa ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਕਿਸਾਨ ਵਿਰੋਧੀ ਦੱਸ ਖੂਬ ਖਰੀਆਂ ਸੁਣਾਈਆਂ। ਵੈਸੇ ਸਵਾਲ ਤਾਂ ਇਹ ਵੀ ਉੱਠਦਾ ਹੈ ਕਿ ਸੱਚਮੁੱਚ ਕਿਸਾਨਾਂ ਪ੍ਰਤੀ ਸਾਡੇ ਸਿਆਸਤਦਾਨ ਫਿਕਰਮੰਦ ਹੁੰਦੇ ਨੇ ਜਾਂ ਫਿਰ ਸਿਰਫ ਸਿਆਸੀ ਰੋਟੀਆਂ ਸੇਕ ਦੇਸ਼ ਦੇ ਅੰਨਦਾਤਾ ਨੂੰ ਇੱਕ ਪਾਸੇ ਕਰ ਦਿੱਤਾ ਜਾਂਦਾ ਹੈ।
ਮੋਦੀ ਸਾਹਿਬ ਨੂੰ ਜਾਂ ਐਗਰੀਕਲਚਰ ਮਿਨਿਸਟਰ ਨੂੰ ਇਸ ਗੱਲ ਤੇ ਸਟੇਟਮੈਂਟ ਦੇ ਕੇ ਪੰਜਾਬ ਦੀ ਕਿਸਾਨੀ ਨੂੰ ਵਿਸ਼ੇਸ਼ ਤੌਰ ਵਿਸ਼ਵਾਸ ਦਿਵਾਉਣਾ ਚਾਹੀਦਾ ਕਿ ਅਸੀਂ ਚਾਵਲ ਜਿਹੜਾ, ਪੈਡੀ ਜਿਹੜੀ ਹੈ, ਝੋਨਾ ਜਿਹੜਾ ਚੁੱਕਾਂਗੇ। ਜੇ ਚੁੱਕਾਂਗੇ ਤੇ ਕਿਹੜੀਆਂ ਵੈਰਾਈਟੀਆਂ ਚੁੱਕਣ ਆੜ੍ਹਤੀਆਂ ਨੂੰ, ਕਿਉਂਕਿ ਛੋਟਾ ਕਿਸਾਨ ਹੈ, ਉਹਨਾਂ ਦਾ ਇਕੱਲਾ ਕਨੈਕਸ਼ਨ ਆਪਣੇ ਆਪਣੇ ਆੜ੍ਹਤੀ ਨਾਲ ਹੈ। ਬਹੁਤ ਸਾਰੇ ਆੜ੍ਹਤੀਆਂ ਦੇ ਮੈਨੂੰ ਵੀ ਫੋਨ ਆਏ ਨੇ, ਕਿਸਾਨਾਂ ਦੇ ਵੀ ਆ ਰਹੇ ਨੇ ਕਿ ਬਾਜਵਾ ਸਾਹਿਬ, ਸਾਨੂੰ ਕਲੈਰੀਫਾਈ ਕਰਵਾ ਕੇ ਦਿਓ ਕਿ ਕੀ ਝੋਨਾ ਚੁੱਕਣਗੇ। ਜੇ ਚੁੱਕਣਗੇ ਤੇ ਬਾਦਲ ਸਾਹਿਬ ਦਾ ਘੱਟ ਤੋਂ ਘੱਟ ਐਗਰੀਕਲਚਰ ਡਿਪਾਰਟਮੈਂਟ ਹੈ, ਉਹ ਗਾਈਡ ਕਰੇ ਕਿ ਕਿਹੜੀਆਂ ਵੈਰਾਈਟੀਆਂ ਝੋਨੇ ਦੀਆਂ ਤੁਸੀਂ ਬੀਜੋ, ਕਿਉਂਕਿ ਅਜੇ ਜਿਹੜੀ ਹੈ ਲਾਭ ਲਾਉਣ ਦਾ ਟਾਈਮ ਹੈ। ਇਹ ਨਾ ਹੋਏ ਕਿ ਕੱਲ੍ਹ ਨੂੰ ਝੋਨਾ ਬੀਜਿਆ ਜਾਏ ਤੇ ਕਹਿਣ ਇਹ ਝੋਨਾ ਚੁੱਕਣਾ ਨਹੀਂ। ਜੇ ਕੋਰਸ ਝੋਨਾ, ਮੋਟਾ ਝੋਨਾ ਚੁੱਕਣਾ ਤੇ ਤਾਂ ਦੱਸਣ, ਜੇ ਬਾਸਮਤੀ ਚੁੱਕਣਾ ਤੇ ਤਾਂ ਦੱਸਣ। ਵੈਰਾਈਟੀਆਂ ਜਿਹੜੀਆਂ, ਇਹ ਬਹੁਤ ਸੀਰੀਅਸ ਮਸਲਾ ਹੈ, ਕਿਉਂਕਿ ਇਹਦੇ ਵਿੱਚ have and have nots ਦੀ ਲੜਾਈ ਸ਼ੁਰੂ ਹੋਣੀ।